ਆਹ ਨਹੀਂ ਚਾਹੀਦੇ, ਠੀਕ ਹੈ, ਵੀ ਸਾਨੂੰ ਇੰਨੇ ਪੈਸੇ ਚਾਹੀਦੇ। ਅਸੀਂ ਕਿਹਾ ਜੀ ਅਸੀਂ ਨਹੀਂ ਦੇ ਸਕਦੇ। ਉਸ ਤੋਂ ਬਾਅਦ ਮੇਰੇ ਕੋਲ ਵੀਡੀਓ ਪਈ ਜੀ, ਇਹ ਘਰ ਦੇ ਅੰਦਰ ਆ ਕੇ ਨੰਗੇ ਹੋਣ ਲੱਗ ਗਏ, ਧਮਕੀਆਂ ਦਈਆਂ ਵੀ ਹਾਂ ਤੈਨੂੰ ਮੈਂ ਦੇਖ ਲੂੰਗੀ, ਤੈਨੂੰ ਆਹ ਕਰੂੰਗੀ, ਉਹ ਕਰੂੰਗੀ। ਆਹ ਸਾਰੀ ਵੀਡੀਓ ਪਈ ਹੈ ਮੇਰੇ ਕੋਲ।
बेटा बधाई लूंगी तुझसे, बधाई लूंगी तो सिर फाड़।
ਕੋਈ ਗੱਲ ਨਹੀਂ ਜੀ, ਕੋਈ ਗੱਲ ਇਹ ਗੱਲ ਤਾਂ ਗਲਤ ਹੈ ਜਦ ਹੈ ਹੀ ਨਹੀਂ, ਕਿੱਥੇ ਦੀ ਦੇ ਦੂੰਗਾ ਮੈਂ ਜਾਂ ਕਿੱਥੇ ਦੀ ਦੇ ਦੂੰ?
हाँ, मेरे जैसी लेके आया बहू, बहू बहू मेरे वर्गी लेके आया।
ਦੇਖ ਲੈ, ਪਹਿਲਾਂ ਦੇ ਦਿੱਤਾ ਤੂੰ ਪੰਜਾਹ ਪੰਜਾਹ ਹਜ਼ਾਰ ਰੁਪਇਆ, ਇੱਜ਼ਤ ਹੋ ਗਈ ਹੈ। ਇਹਨਾਂ ਨੇ ਆ ਕੇ ਕਿਹਾ ਵੀ ਸਾਨੂੰ ਸ਼ਗਨ ਚਾਹੀਦਾ। ਸ਼ਗਨ ਮੰਗਿਆ ਜੀ, ਲੱਖ ਰੁਪਏ ਦੀ ਮੰਗ ਕਰੀ, ਠੀਕ ਹੈ। ਲੱਖ ਤੋਂ ਬਾਅਦ ਕਰਦੇ ਕਰਾਂਦੇ ਇਕਵੰਜਾ ਤੇ ਆਏ। ਉਸ ਤੋਂ ਬਾਅਦ ਸਾਡੇ ਕੋਲ ਜਿੰਨਾ ਸ਼ਗਨ ਇਕੱਠਾ ਹੋਇਆ ਸੀ ਕੱਢ ਕੇ ਆਪਾਂ ਸ਼ਗਨ ਸਾਰਾ ਜਿੰਨਾ ਵੀ ਸੀਗਾ, ਹਲੇ ਵੀ ਮੇਰੇ ਕੋਲੇ ਪਏ ਆ। ਮੈਂ ਕਿਹਾ ਜੀ ਆਹ ਇਕੱਠੇ ਹੋਏ ਵੇ ਆ ਲੋ, ਆ ਤੁਹਾਡੀ ਝੋਲੀ ਪਾ ਦਿੰਦੇ।
ਇੱਕ ਮੁੰਡਾ ਜਿੱਦੀ ਵੀ ਹੁੰਦਾ, ਰਾਜੀ ਰਹੇ ਮੇਰਾ ਮੁੰਡਾ, ਠੀਕ ਹੈ। ਮੈਨੂੰ ਜੋ ਵਧਾਈ ਦੇ ਰਿਹਾ ਮੈਂ ਲੈ ਕੇ ਜਾ ਰਹੀ ਹਾਂ ਖੁਸ਼ ਹੋ ਕੇ, ਠੀਕ ਹੈ।
बुला ढोलक वाले को।
ਮੇਰੇ ਤੋਂ ਗਲਤੀ ਹੋਈ ਸੀ ਕਿ ਇਹਦੇ ਤੇ ਨਾਲ ਮੈਂ ਬਦਤਮੀਜ਼ੀ ਬੋਲੀ ਔਰ ਥੋੜਾ ਹੋ ਹੀ ਜਾਂਦਾ ਹੈ।
ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ। ਇਸ ਵੇਲੇ ਦੀ ਇੱਕ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਅਜਿਹੀ ਖਬਰ ਜਿਸ ਨੇ ਸਾਰਿਆਂ ਨੂੰ ਹੈਰਾਨ ਕੀਤਾ। ਦੱਸ ਦਈਏ ਖਬਰ kharar ਤੋਂ ਸਾਹਮਣੇ ਆ ਰਹੀ ਹੈ। kharar ਵਿਖੇ ਵਿਆਹ ਦੀ ਵਧਾਈ ਲੈਣ ਆਏ ਇੱਕ kinner ਨੇ ਇੱਕ ਲੱਖ ਰੁਪਏ ਦੀ ਪਰਿਵਾਰ ਤੋਂ ਮੰਗ ਕੀਤੀ ਹੈ, ਵਧਾਈ ਲੈਣ ਦੀ ਮੰਗ ਕੀਤੀ ਹੈ। ਅਸੀਂ ਸੋਚਦੇ ਹਾਂ ਕਿੱਥੇ ਇੱਕ ਪਾਸੇ ਪਿੰਡਾਂ ਵਿੱਚ ਮਤੇ ਪਾਸ ਕੀਤੇ ਗਏ ਆ, ਮੁਹੱਲਿਆਂ 'ਚ ਮਤੇ ਪਾਸ ਕੀਤੇ ਗਏ ਆ ਕਿ ਗਿਆਰਾਂ ਸੌ ਤੋਂ ਵੱਧ ਵਧਾਈ ਜਿਹੜੀ ਹੈ ਉਹ ਨਹੀਂ ਦੇਣੀ। ਔਰ ਦੂਜੀ ਗੱਲ, ਵਧਾਈ ਤਾਂ ਆਪਣੀ ਗੁੰਜਾਇਸ਼ ਮੁਤਾਬਕ ਹੁੰਦੀ ਹੈ, ਆਪਣੇ ਦਿਲ ਦੀ ਤਮੰਨਾ ਮੁਤਾਬਕ ਹੁੰਦੀ ਹੈ। ਇੱਥੇ ਇੱਕ ਲੱਖ ਰੁਪਏ ਦੀ ਵਧਾਈ ਮੰਗੀ, ਜਿਸ ਤੋਂ ਬਾਅਦ ਕਲੇਸ਼ ਪੈ ਜਾਂਦਾ। ਦੱਸ ਦਈਏ ਹੁੰਦਾ ਕੀ ਹੈ, ਪਰਿਵਾਰ ਤੋਂ ਇੱਕ ਲੱਖ ਰੁਪਏ ਦੀ ਵਧਾਈ ਮੰਗੀ ਜਾਂਦੀ ਹੈ, ਜਦੋਂ ਨਹੀਂ ਦਿੱਤੀ ਜਾਂਦੀ ਤਾਂ ਉਸ ਤੋਂ ਬਾਅਦ ਉਹਨਾਂ ਦੇ ਘਰ ਵਿੱਚ ਹੀ ਕੱਪੜੇ ਖੋਲ੍ਹ ਕੇ ਡਰਾਮਾ ਕੀਤਾ ਜਾਂਦਾ ਹੈ। ਵਿਆਹ ਵਾਲੇ ਘਰ ਦੇ ਅੰਦਰ kinner ਦੀਆਂ ਕੀਤੀਆਂ ਮਿੰਨਤਾਂ ਜਾਂਦੀਆਂ ਹਨ ਪਰਿਵਾਰ ਵੱਲੋਂ ਕਿ ਇਸ ਤਰੀਕੇ ਨਾ ਕੀਤਾ ਜਾਵੇ, ਪਰ ਉਹਨਾਂ ਦੇ ਕੰਨ ਤੇ ਕੋਈ ਜੂੰ ਨਹੀਂ ਸਰਕਦੀ। ਫਿਰ ਵੀ ਘਰ ਦੇ ਮੁਖੀ ਨੇ kinner ਨੂੰ ਕੀ ਕਿਹਾ ਕਿ ਮੈਂ ਹੀ ਆਤਮ ਹੱਤਿਆ ਕਰ ਲੈਣਾ। ਤੁਸੀਂ ਸਮਝੋ ਕਿ ਮਾਹੌਲ ਕਿੰਨਾ ਵਿਗੜ ਜਾਂਦਾ। ਇੱਕ ਪਾਸੇ ਘਰ 'ਚ ਖੁਸ਼ੀਆਂ ਦਾ ਮਾਹੌਲ ਹੁੰਦਾ ਹੈ, ਦੂਜੇ ਪਾਸੇ ਜਦ ਇੱਕ ਲੱਖ ਰੁਪਏ ਦੀ ਮੰਗ ਕੀਤੀ ਜਾਂਦੀ ਹੈ ਕਿ ਵਧਾਈ ਦਿਓ, ਉਸ ਤੋਂ ਬਾਅਦ ਘਰ ਦੇ ਮੁਖੀ ਵੱਲੋਂ ਇਹ ਗੱਲ ਕਹੀ ਜਾਂਦੀ ਹੈ ਕਿ ਮੈਂ ਆਤਮ ਹੱਤਿਆ ਕਰ ਲੈਂਦਾ। ਪਰ ਜਦੋਂ kinner ਨੂੰ ਪਤਾ ਲੱਗਦਾ ਹੈ ਕਿ ਉਹਨਾਂ ਨੇ ਉਹਨਾਂ ਦੀ ਵੀਡੀਓ ਬਣਾ ਲਈ ਹੈ, ਫਿਰ kinner ਘਬਰਾ ਜਾਂਦੇ ਹਨ ਅਤੇ ਉਹਨਾਂ ਨੂੰ ਇਹ ਕਹਿ ਕੇ ਰੌਲਾ ਪਾਉਣ ਲੱਗ ਪੈਂਦੇ ਹਨ ਕਿ ਵਧਾਈ ਦੇਣੀ ਹੈ ਤਾਂ ਦਿਓ ਬਸ। ਫਿਰ ਉਸ ਤੋਂ ਬਾਅਦ ਜਿਹੜੀ ਵੀਡੀਓ ਆ ਇਹ ਵਾਇਰਲ ਹੋ ਜਾਂਦੀ ਹੈ, ਇਹ ਘਰ ਘਰ ਪਹੁੰਚ ਜਾਂਦੀ ਹੈ। ਪਰ ਲੋਕਾਂ ਵੱਲੋਂ ਇੱਥੇ ਬਹੁਤ ਸਾਰੇ ਸਵਾਲ ਖੜ੍ਹੇ ਕੀਤੇ ਗਏ ਆ ਕਿ ਕੋਈ ਕਿਸੇ ਨੂੰ ਇਸ ਤਰੀਕੇ ਕਿਵੇਂ ਬਲੈਕਮੇਲ ਕਰ ਸਕਦਾ ਕਿ ਮੈਂ ਕੱਪੜੇ ਖੋਲ੍ਹ ਲਵਾਂਗਾ, ਤੰਗ ਪਰੇਸ਼ਾਨ ਕਰ ਸਕਦਾ ਕਿ ਮੈਂ ਇੱਥੋਂ ਨਹੀਂ ਜਾਵਾਂਗਾ ਜਦ ਤੱਕ ਤੁਸੀਂ ਸਾਨੂੰ ਇੱਕ ਲੱਖ ਰੁਪਏ ਦੀ ਵਧਾਈ ਨਹੀਂ ਦਿਓਗੇ, ਕਿਉਂਕਿ ਹਰ ਇੱਕ ਦੀ ਆਪਣੀ ਗੁੰਜਾਇਸ਼ ਹੁੰਦੀ ਹੈ, ਕੋਈ ਐਡੀ ਵੱਡੀ ਰਕਮ ਵਧਾਈ ਦੀ ਕਿਉਂ ਦੇਵੇਗਾ। ਦਿਖਾਉਂਦੇ ਤੁਹਾਨੂੰ ਮੌਕੇ ਦੀ ਪੂਰੀ ਰਿਪੋਰਟ।
ਵੀਰ ਜੀ, ਕਿਆ ਨਾਮ ਹੈ ਜੀ? ਕਿਆ ਨਾਮ ਹੈ ਜੀ ਤੁਹਾਡਾ?
ਨਰਿੰਦਰ ਸਿੰਘ ਨਾਮ ਹੈ ਜੀ।
ਕਿਹੜੇ ਪਿੰਡ ਦੇ ਵਾਸੀ ਹੋ?
ਆਪਾਂ ਸ਼ਿਵਾਲਿਕ ਸਿਟੀ ਕੋਲ ਸਵਰਾਜ ਇਨਕਲੇਵ ਰਹਿੰਦੇ ਹਾਂ ਜੀ।
ਅੱਛਾ, ਸਵਰਾਜ ਇਨਕਲੇਵ ਰਹਿੰਦੇ ਹੋ।
ਹਾਂਜੀ ਹਾਂਜੀ
ਅੱਜ ਜਿਹੜਾ ਮਹੰਤਾਂ ਦੇ ਘਰ ਦੇ ਮੂਹਰੇ ਤੁਸੀਂ ਧਰਨਾ ਲਗਾਇਆ ਏ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਕੁਛ ਨਹੀਂ ਜੀ, ਗੱਲ ਸਿਰਫ ਇੰਨੀ ਹੋਈ ਵੀ ਆਪਣੇ ਘਰੇ ਵਿਆਹ ਹੋਇਆ ਜੀ, ਇਹ ਆਏ, ਇਹਨਾਂ ਨੇ ਆ ਕੇ ਕਿਹਾ ਵੀ ਸਾਨੂੰ ਸ਼ਗਨ ਚਾਹੀਦਾ।
ਹੂੰ ਹਾਂ
ਸ਼ਗਨ ਮੰਗਿਆ ਜੀ, ਲੱਖ ਰੁਪਏ ਦੀ ਮੰਗ ਕਰੀ।
ਹਾਂ
ਠੀਕ ਹੈ, ਲੱਖ ਤੋਂ ਬਾਅਦ ਕਰਦੇ ਕਰਾਂਦੇ ਇਕਵੰਜਾ ਤੇ ਆਏ। ਉਸ ਤੋਂ ਬਾਅਦ ਸਾਡੇ ਕੋਲ ਜਿੰਨਾ ਸ਼ਗਨ ਇਕੱਠਾ ਹੋਇਆ ਸੀ ਕੱਢ ਕੇ ਆਪਾਂ ਸ਼ਗਨ ਸਾਰਾ ਜਿੰਨਾ ਵੀ ਸੀਗਾ, ਹਲੇ ਵੀ ਮੇਰੇ ਕੋਲੇ ਪਏ ਆ। ਮੈਂ ਕਿਹਾ ਜੀ ਆਹ ਇਕੱਠੇ ਹੋਏ ਵੇ, ਆ ਲਓ, ਆ ਤੁਹਾਡੀ ਝੋਲੀ ਪਾ ਦਿੰਨੇ। ਠੀਕ ਹੈ, ਨਹੀਂ ਜੀ ਸਾਨੂੰ ਆ- ਹਾਂਜੀ, ਇਹ ਕਹਿੰਦੇ ਜੀ ਨਹੀਂ ਸਾਨੂੰ ਆਹ ਨਹੀਂ ਚਾਹੀਦੇ, ਠੀਕ ਹੈ, ਵੀ ਸਾਨੂੰ ਇੰਨੇ ਪੈਸੇ ਚਾਹੀਦੇ।
ਇੱਧਰ ਦੇਖ ਕੇ ਜੀ, ਸਾਹਮਣੇ ਦੇਖੋ। ਹਾਂਜੀ।
ਅਸੀਂ ਕਿਹਾ ਜੀ ਅਸੀਂ ਨਹੀਂ ਦੇ ਸਕਦੇ। ਉਸ ਤੋਂ ਬਾਅਦ ਮੇਰੇ ਕੋਲ ਵੀਡੀਓ ਪਈ ਜੀ, ਇਹ ਘਰ ਦੇ ਅੰਦਰ ਆ ਕੇ ਨੰਗੇ ਹੋਣ ਲੱਗ ਗਏ, ਧਮਕੀਆਂ ਦਈਆਂ ਵੀ ਹਾਂ ਤੈਨੂੰ ਮੈਂ ਦੇਖ ਲੂੰਗੀ, ਤੈਨੂੰ ਆਹ ਕਰੂੰਗੀ, ਉਹ ਕਰੂੰਗੀ। ਆਹ ਸਾਰੀ ਵੀਡੀਓ ਪਈ ਹੈ ਮੇਰੇ ਕੋਲ, ਵੀ ਜੋ ਜੋ ਇਹਨਾਂ ਨੇ ਕਿਹਾ ਉਹ ਸਾਰੀ ਵੀਡੀਓ ਬਣਾਈ ਵੀ ਹੈ ਜੀ।
ਅੱਛਾ, ਕੀ ਮੰਗ ਕਰਦੇ ਹੋ ਜੀ ਹੁਣ?
ਇਸ ਤੋਂ ਪਹਿਲਾਂ ਭਰਾ ਦਾ ਵਿਆਹ ਹੋਇਆ ਜੀ, ਅੜ ਕੇ ਉਸ ਟਾਈਮ ਇਹ ਪੈਸੇ ਲੈ ਗਏ, ਉਸ ਟਾਈਮ ਲੈ ਗਏ ਇਕੱਤੀ ਹਜ਼ਾਰ ਅੜ ਕੇ ਇੱਕ ਵਾਰੀ ਇੱਕੀ ਹਜ਼ਾਰ, ਤੇ ਭਰਾ ਦਾ ਮੁੰਡਾ ਹੋਇਆ ਅੜ ਕੇ ਉਸ ਟਾਈਮ ਲੈ ਗਏ ਇਕਵੰਜਾ ਹਜ਼ਾਰ। ਠੀਕ ਹੈ, ਉਸ ਟਾਈਮ ਚਲੋ ਸੀ, ਕਿਸੇ ਟਾਈਮ ਬੰਦੇ ਕੋਲ ਨਹੀਂ ਹੁੰਦੇ। ਉਸ ਤੋਂ ਬਾਅਦ ਆ ਕੇ ਇਹਨਾਂ ਨੇ ਅੱਜ ਇਸ ਤਰੀਕੇ ਨਾਲ ਮੰਗ ਕਰੀ, ਇਸ ਤਰੀਕੇ ਨਾਲ ਕੱਪੜੇ ਤਾਰੇ, ਸਾਰੀ ਚੀਜ਼ਾਂ ਕਰੀਆਂ। ਉਹ ਵੀਡੀਓ ਪਈ ਹੈ ਜੀ। ਮੈਂ ਤਾਂ ਮੰਗ ਇਹੀ ਕਰਦਾ, ਕੋਈ ਗੱਲ ਨਹੀਂ, ਜਿਨ੍ਹਾਂ ਦੀ ਵੀਡੀਓ ਮੇਰੇ ਕੋਲ ਜੀ, ਜੋ ਧਮਕੀਆਂ ਦਿੱਤੀਆਂ, ਸ਼ਰੇਆਮ ਕਹਿ ਰਹੇ ਨੇ ਵੀ ਤੂੰ ਕਰ ਲੈ ਕਿਆ ਕਰਨਾ ਮੇਰਾ, ਠੀਕ ਹੈ, ਵੀ ਮੈਂ ਤੈਨੂੰ ਦ- ਦ- ਦੱਸੂਗੀ ਵੀ ਮੈਂ ਕਿਆ ਚੀਜ਼।
ਕੋਰਟ ਰਾਹੀਂ ਪੈਸੇ।
ਕੋਰਟ ਰਾਹੀਂ ਪੈਸੇ ਲਊਂਗੀ, ਕਹਿੰਦੀ ਮੈਂ ਤੇਰੇ ਤੋਂ, ਕੋਈ ਨਹੀਂ ਰੋਕ ਸਕਦਾ ਮੈਨੂੰ। ਮੈਂ ਕਿਹਾ ਜੀ ਅਸੀਂ ਦੇ ਹੀ ਨਹੀਂ ਸਕਦੇ। ਉਸ ਤੋਂ ਬਾਅਦ ਇਹ ਨੰਗੇ ਹੋਣ ਲੱਗ ਗਏ ਜੀ। ਫਿਰ ਕਿਤੇ ਫਿਰ ਜਾ ਕੇ ਇਹਨਾਂ ਨੇ ਫਿਰ ਉਹਨਾਂ ਨੂੰ ਬਾਹਰ ਕੱਢਿਆ ਜਿਹੜੇ ਨੰਗੇ ਹੋ ਰਹੇ ਸੀ, ਇਹਨਾਂ ਦੇ ਨਾਲ ਦੋ ਜਣੇ ਸੀ। ਉਹਨਾਂ ਨੇ ਮੈਨੂੰ ਕਿਹਾ, ਕਹਿੰਦੇ ਤੁਸੀਂ ਕੋਈ ਗੱਲ ਨਾ ਕਰਿਓ ਕਿਸੇ ਨਾਲ, ਛੱਡੋ, ਵੀ ਸਾਨੂੰ ਇੰਨੇ ਪੈਸੇ ਦੇ ਦਿਓ, ਅਸੀਂ ਚਲੇ ਜਾਓ।
ਕਿੰਨੇ ਮੰਗੇ ਫਿਰ?
ਉਸ ਤੋਂ ਬਾਅਦ ਉਹਨਾਂ ਨੇ ਕੋਈ ਪੈਸਾ ਨਹੀਂ ਲਿਆ ਜੀ, ਸੌ ਰੁਪਏ ਲੈ ਕਹਿੰਦੇ ਅਸੀਂ ਚਲੇ ਜਾਂਦੇ ਹਾਂ। ਪਰ ਪਹਿਲਾਂ ਦੇਖੋ ਸਾਡੇ ਘਰੇ ਇੱਕ ਵਿਆਹੀ ਕੁੜੀ ਆਈ, ਉਹਦੇ ਝੋਲੀ 'ਚ ਐ ਮਾਰਿਆ ਸਾਰਾ ਕੁਝ ਚੱਕ ਕੇ, ਕਹਿੰਦੇ ਆਪਣੇ ਪੇਕਿਆਂ ਤੋਂ ਲੈ ਕੇ ਦੇ, ਵੀ ਲਾ ਉਹਨਾਂ ਨੂੰ ਫੋਨ। ਵੀ ਮਾਂ ਮੇਰੀ ਖੜੀ ਉੱਥੇ, ਭੈਣ ਖੜੀ, ਸਾਰੇ ਖੜੇ, ਘਰ ਦੇ ਅੰਦਰ ਆ ਕੇ ਨੰਗੇ ਹੋਣ ਲੱਗ ਗਏ।
ਤੇ ਮੰਗ ਕਿਆ ਕਰਦੇ ਹੋ?
ਮੰਗ ਤਾਂ ਜੀ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ ਜੀ। ਦੂਜਾ ਸਾਰੇ ਜਿੰਨੇ ਜਿੰਨਾ ਆਲ ਇੰਡੀਆ ਇਹਨਾਂ ਦੀ ਇੱਕ ਵਧਾਈ ਫਿਕਸ ਹੋਣੀ ਚਾਹੀਦੀ ਹੈ ਜੀ, ਵੀ ਕਿਸੇ ਤੋਂ ਕੋਈ ਦੇ ਸਕਦਾ, ਕੋਈ ਨਹੀਂ ਦੇ ਸਕਦਾ। ਉਹ ਚੀਜ਼ਾਂ ਬਹੁਤ ਬੁਰੀਆਂ ਨੇ ਜੀ। ਕੋਈ ਦਵੇ, ਕੋਈ ਨਾ ਦਵੇ, ਕਿਸੇ ਦੀ ਕਿੰਨੀ ਕਪੈਸਿਟੀ, ਕਿਸੇ ਦੀ ਕਿੰਨੀ ਕਪੈਸਿਟੀ, ਕੋਈ ਗਿਆਰਾਂ ਸੌ ਦੇ ਸਕਦਾ, ਕੋਈ ਇੱਕੀ ਸੌ ਦੇ ਸਕਦਾ, ਵੀ ਜਿਹੜਾ ਆਪਣੀ ਖੁਸ਼ੀ ਨਾਲ ਦੇ ਦੇ ਉਹ ਦੇ ਦੇਵੇ ਜੀ।
ਹੁਣ ਤੁਸੀਂ ਉਰੇ ਕੌਣ ਕੌਣ ਆਇਆ ਧਰਨਾ ਲਾਉਣ ਜੀ ਉਰੇ?
ਉਰੇ ਮੈਂ ਸੀ ਜੀ, ਮੈਂ ਇਕੱਲਾ ਹਾਂ ਜੀ, ਨਾਲ ਮੇਰੇ ਜੀਜਾ ਜੀ ਹੈ ਜੀ, ਭਾਈ ਮੇਰਾ ਉੱਧਰ ਖੜਾ ਜੀ, ਉਹ ਗੱਲ ਕਰ ਰਹੇ ਨੇ ਉਹਨਾਂ ਨਾਲ, ਅਸੀਂ ਉਹ- ਅਸੀਂ ਉਹ ਖੜੇ ਹਾਂ ਜੀ।
ਹਾਂ, ਅੱਛਾ।
ਨਰਿੰਦਰ ਸਿੰਘ ਹੈ ਜੀ।
ਜਿੱਦਾਂ ਆਂਦੇ ਸਾਰ ਮੈਨੂੰ ਉਰੇ ਤੇ ਸੂਚਨਾ ਮਿਲੀ ਹੈ ਵੀ ਇਹਨਾਂ ਜਿਹੜੇ ਸਾਡੇ ਉਰੇ ਖੁਸਰਾ ਪਰਿਵਾਰ ਹੈ kharar ਦਾ, ਇਹਨਾਂ ਵੱਲੋਂ ਵਧਾਈ ਜਿਹੜੀ ਹੈ ਨਜਾਇਜ਼ ਤੌਰ ਤੇ ਮੰਗੀ ਜਾਂਦੀ ਹੈ। ਪਰਿਵਾਰ ਦੀ ਜਿਹੜੀ ਹੈ ਉਹ ਮਤਲਬ ਬੈਕਗ੍ਰਾਉਂਡ ਨਹੀਂ ਦੇਖੀ ਜਾਂਦੀ ਕਿ ਉਹਦੀ ਕਿੰਨੀ ਕੁ ਪੋਜੀਸ਼ਨ ਹੈ, ਕਿੰਨੀ ਕੁ ਨਹੀਂ। ਤਾਂ ਉਸ ਹਿਸਾਬ ਨਾਲ ਪਹਿਲਾਂ ਜਿਨ੍ਹਾਂ ਦੇ ਦੱਸਣ ਅਨੁਸਾਰ ਵੀ ਇੱਕੀ ਹਜ਼ਾਰ ਪਹਿਲਾਂ ਦਿੱਤਾ ਬੇਟੇ ਦੀ, ਬ੍ਰਦਰ ਦੀ ਮੈਰਿਜ ਤੇ, ਇਕਵੰਜਾ ਹਜ਼ਾਰ ਰੁਪਏ ਦਾ ਸ਼ਗਨ ਇਹਨਾਂ ਨੂੰ ਲਿਆ ਜਿਹੜਾ ਹੈ ਇਹਦੇ ਭਤੀਜਾ ਹੋਣ ਤੇ। ਅੱਜ ਇਹ ਦੱਸਦੇ ਆ ਵੀ ਜਿੱਦਾਂ ਵਧਾਈ ਲੈਣ ਗਏ, ਇਹਨਾਂ ਦੀ ਸ਼ਾਦੀ ਹੋਈ ਹੈ, ਤੇ ਕੱਪੜੇ ਕੁੱਪੜੇ ਖੋਲ ਕੇ ਖੜ ਗਏ। ਮੇਰਾ ਖਿਆਲ ਤਾਂ ਵੀ ਸ਼ਹਿਰ ਦੀ ਸਭ ਤੋਂ ਜਿਹੜੀ ਹੈ ਘਿਨੌਣੀ ਹਰਕਤ ਅੱਜ ਜਿਹੜੀ ਹੈ ਸਾਡੇ ਹੀਜੜੇ ਪਰਿਵਾਰ ਵੱਲੋਂ ਕੀਤੀ ਗਈ ਹੈ। ਔਰ ਮੈਂ ਆਪਣਾ ਮੇਰੇ ਵਾਰਡ ਦੇ ਹੋਣ ਦੇ ਨਾਤੇ ਮੈਂ ਇਹਨਾਂ ਨੂੰ ਇੱਕ ਗੱਲ ਦਾ ਆਸ਼ਵਾਸਨ ਦਿੰਦਾ ਵੀ ਮੈਂ ਤੁਹਾਡੇ ਨਾਲ ਖੜਾ ਔਰ ਅੱਗੇ ਵਾਸਤੇ ਜਿਹੜੀ ਸ਼ਹਿਰ ਦੇ ਵਿੱਚ ਇਹੋ ਜਿਹੇ ਕ- ਘਿਨੌਣੇ ਕੰਮ ਹੁੰਦੇ ਆ, ਉਹ ਜਲਦੀ ਕੀਤੇ ਨਹੀਂ ਹੋਣ ਦੇਵਾਂਗੇ। ਤੇ ਮੇਰਾ ਖਿਆਲ ਹੈ ਵੀ ਜਲਦੀ ਹੀ ਕੋਸ਼ਿਸ਼ ਕਰਕੇ ਨਗਰ ਕੌਂਸਲ ਤੋਂ ਇੱਕ ਮਤਾ ਪਾਇਆ ਜਾਊਗਾ ਇਹਦਾ ਵੀ ਜਿਹੜੀ ਇਹਨਾਂ ਦੀ ਜਿਹੜੀ ਅਹ, ਵਧਾਈ ਦੀ ਫੀਸ ਹੈ, ਉਹਨੂੰ ਇੱਕ ਫਿਕਸ ਕੀਤੀ ਜਾਊਗੀ। ਤੇ ਮੈਂ ਇਸ ਘਿਨੌਣੀ ਹਰਕਤ ਤੋਂ ਖੁਦ ਬਹੁਤ ਜ਼ਿਆਦਾ ਸ਼ਰਮਿੰਦਾ।
हाँ।
ਮੇਰੇ ਮੇਰੇ ਮੈਨੂੰ
हाँ जी, ये मेरे जजमान है सत्ते माजरे में।
जजमान है हमारा, कोई बातें नहीं, ऐसे कोई नहीं है।
ये मेरा ਜਿੱਦਾਂ ਚਾਰ, ਇੱਕ ਮਿੰਟ, ਚਾਰ ਮੁੰਡੇ ਹੁੰਦੇ, ਇੱਕ ਮੁੰਡਾ ਜਿੱਦੀ ਵੀ ਹੁੰਦਾ, ਰਾਜੀ ਰਹੇ ਮੇਰਾ ਮੁੰਡਾ, ਠੀਕ ਹੈ। ਮੈਨੂੰ ਜੋ ਵਧਾਈ ਦੇ ਰਿਹਾ, ਮੈਂ ਲੈ ਕੇ ਜਾ ਰਹੀ ਹਾਂ ਖੁਸ਼ ਹੋ ਕੇ, ਠੀਕ ਹੈ।
बुला ढोलक वाले को।
ਮੇਰੇ ਤੋਂ ਗਲਤੀ ਹੋਈ ਸੀ ਕਿ ਇਹਦੇ ਤੇ ਨਾਲ ਮੈਂ ਬਦਤਮੀਜ਼ੀ ਬੋਲੀ ਔਰ ਥੋੜਾ ਹੋ ਹੀ ਜਾਂਦਾ ਹੈ। ਮੈਂ ਸਾਡੇ ਕਰਮ ਹੀ ਇਦਾਂ ਦੇ।
हाँ, खुश होकर ले जा रही बधाई, राजी रहो।
ਖੁਸ਼ ਹੋ ਕੇ ਜਾ ਰਹੀ ਹੂੰ, ਵਧਾਈ ਦੇ ਰਿਹਾ ਮੈਨੂੰ ਖੁਸ਼ ਹੋ ਕੇ।
कोई नहीं भी ऐसा ना करो, राजी रहो।
ਹਾਂ, ਮੈਂ ਨਾਚੂੰਗੀ।
मुंडा दे जल्दी ना मैं मुंह में। पहले भी तो ले गई थी मम्मी के घर से।
ਮਾਫ ਕਰ ਦੇ ਮੇਰੀ ਭੈਣ। ਪਹਿਲੇ ਹੀ ਰੱਬ ਨੇ ਪਹਿਲੇ ਹੀ ਰੱਬ ਨੇ ਕਰਦੇ ਮਾਰੇ ਕਰਮ ਹੈ।
कोई नहीं, मम्मी के।